ਹਾਂਜੀ।
ਜੋ ਵੀ ਤੇਰੀ ਭਗਤੀ ਕਰਦੇ, ਕਾਰਜ ਤੂੰ ਸਵਾਰਦਾ। ਧੰਨੇ ਦੇ ਪ੍ਰੇਮ ਵਿੱਚ ਰੱਬ ਗਊਆਂ ਚਾਰਦਾ। ਧੰਨੇ ਦੇ ਪ੍ਰੇਮ ਵਿੱਚ ਰੱਬ ਗਊਆਂ ਚਾਰਦਾ।
ਜੋ ਵੀ
ਧੰਨੇ ਦੇ ਪ੍ਰੇਮ ਵਿੱਚ।
ਜੋ ਵੀ ਤੇਰੀ ਭਗਤੀ ਕਰਦੇ, ਕਾਰਜ ਤੂੰ ਸਵਾਰਦਾ। ਧੰਨੇ ਦੇ ਪ੍ਰੇਮ ਵਿੱਚ ਰੱਬ ਗਊਆਂ ਚਾਰਦਾ। ਧੰਨੇ ਦੇ ਪ੍ਰੇਮ ਵਿੱਚ ਰੱਬ ਗਊਆਂ ਚਾਰਦਾ। ਧੰਨੇ ਦੇ ਪ੍ਰੇਮ ਵਿੱਚ।
ਉਹ ਸਿੱਧਾ ਸਾਦਾ ਭੋਲਾ ਜੱਟ, ਕੋਈ ਦਿਲ 'ਚ ਫਰੇਬ ਨਾ। ਠਾਕੁਰਾ ਓਏ ਠਾਕੁਰਾ, ਬੁਲਾਉਂਦਾ ਧੰਨਾ ਪ੍ਰੇਮ ਨਾ। ਠਾਕੁਰਾ ਓਏ ਠਾਕੁਰਾ, ਬੁਲਾਉਂਦਾ ਧੰਨਾ ਪ੍ਰੇਮ ਨਾ। ਠਾਕੁਰਾ ਓਏ ਠਾਕੁਰਾ।
ਸੁਣ ਕੇ ਧੰਨੇ ਦੇ ਬੋਲ ਰੱਬ ਸੀਨਾ ਠਾਰਦਾ। ਧੰਨੇ ਦੇ ਪ੍ਰੇਮ ਵਿੱਚ ਰੱਬ ਗਊਆਂ ਚਾਰਦਾ। ਧੰਨੇ ਦੇ ਪ੍ਰੇਮ ਵਿੱਚ ਰੱਬ ਗਊਆਂ ਚਾਰਦਾ। ਧੰਨੇ ਦੇ ਪ੍ਰੇਮ ਵਿੱਚ।
ਵੱਢਦਾ ਏ ਪੱਠੇ ਨਾਲੇ ਨੱਕੇ ਰੱਬ ਮੋੜਦਾ। ਭਗਤਾਂ ਦੀ ਪ੍ਰੀਤ ਰੱਬ ਖੁਸ਼ੀਆਂ ਨਾ ਤੋਲਦਾ। ਭਗਤਾਂ ਦੀ ਪ੍ਰੀਤ ਰੱਬ ਖੁਸ਼ੀਆਂ ਨਾ ਤੋਲਦਾ। ਹੋ ਭਗਤਾਂ ਦੀ ਪ੍ਰੀਤ ਰੱਬ।
ਦਿੰਦਾ ਹੈ ਜੀ ਜਸ ਨਾਲੇ ਸਾਰੇ ਸੰਸਾਰ ਦਾ। ਧੰਨੇ ਦੇ ਪ੍ਰੇਮ ਵਿੱਚ ਰੱਬ ਗਊਆਂ ਚਾਰਦਾ। ਧੰਨੇ ਦੇ ਪ੍ਰੇਮ ਵਿੱਚ ਰੱਬ ਗਊਆਂ ਚਾਰਦਾ। ਧੰਨੇ ਦੇ ਪ੍ਰੇਮ ਵਿੱਚ।
ਹਲਟੀ ਨੂੰ ਗੇੜੇ ਰੱਬ ਪੈਲੀ ਆਪ ਸਿੰਜਦਾ। ਹਾਜ਼ਰ ਹੈ ਚੀਜ਼ ਜੋ ਭਗਤ ਧੰਨਾ ਮੰਗਦਾ। ਹਾਜ਼ਰ ਹੈ ਚੀਜ਼ ਜੋ ਭਗਤ ਧੰਨਾ ਮੰਗਦਾ। ਹਾਜ਼ਰ ਹੈ ਚੀਜ਼ ਜੋ।
ਮੋੜਦਾ ਨਾ ਕਦੇ ਕਹਿਣਾ ਧੰਨੇ ਜਿਹੇ ਯਾਰ ਦਾ। ਧੰਨੇ ਦੇ ਪ੍ਰੇਮ ਵਿੱਚ ਰੱਬ ਗਊਆਂ ਚਾਰਦਾ। ਧੰਨੇ ਦੇ ਪ੍ਰੇਮ ਵਿੱਚ ਰੱਬ ਗਊਆਂ ਚਾਰਦਾ। ਧੰਨੇ ਦੇ ਪ੍ਰੇਮ ਵਿੱਚ।
ਧੰਨੇ ਦੇ ਪ੍ਰੇਮ ਦੀ ਨਾ ਮਿਲਦੀ ਮਿਸਾਲ ਜੀ। ਅੰਗ ਸੰਗ ਹਰ ਵੇਲੇ ਰਹਿੰਦਾ ਰੱਬ ਨਾਲ ਜੀ। ਅੰਗ ਸੰਗ ਹਰ ਵੇਲੇ ਰਹਿੰਦਾ ਰੱਬ ਨਾਲ ਜੀ। ਅੰਗ ਸੰਗ ਹਰ ਵੇਲੇ।
ਹੋ ਗਿਆ ਮੁਰੀਦ ਰੱਬ ਧੰਨੇ ਦੇ ਪਿਆਰ ਦਾ। ਧੰਨੇ ਦੇ ਪ੍ਰੇਮ ਵਿੱਚ ਰੱਬ ਗਊਆਂ ਚਾਰਦਾ। ਧੰਨੇ ਦੇ ਪ੍ਰੇਮ ਵਿੱਚ ਰੱਬ ਗਊਆਂ ਚਾਰਦਾ। ਧੰਨੇ ਦੇ ਪ੍ਰੇਮ ਵਿੱਚ।
ਧੰਨਾ ਜਪੇ ਰਾਮ ਨਾਮ, ਆਉਂਦੇ ਜਾਂਦੇ ਸਵਾਸ ਨਾ, ਰੱਬ ਦੇ ਦੀਦਾਰ ਵਾਲੀ ਬੁਝਦੀ ਪਿਆਸ ਨਾ, ਰੱਬ ਦੇ ਦੀਦਾਰ ਵਾਲੀ ਬੁਝਦੀ ਵੀ ਪਿਆਸ ਨਾ, ਹੋ ਰੱਬ ਦੇ ਦੀਦਾਰ ਵਾਲੀ।
ਬ੍ਰਹਮ ਕੋਲ ਬਹਿ ਕੇ ਧੰਨਾ ਬ੍ਰਹਮ ਨੂੰ ਵਿਚਾਰਦਾ, ਧੰਨੇ ਦੇ ਪ੍ਰੇਮ ਵਿੱਚ ਰੱਬ ਗਊਆਂ ਚਾਰਦਾ। ਧੰਨੇ ਦੇ ਪ੍ਰੇਮ ਵਿੱਚ ਰੱਬ ਗਊਆਂ ਚਾਰਦਾ, ਧੰਨੇ ਦੇ ਪ੍ਰੇਮ ਵਿੱਚ।
ਭਗਤ ਧੰਨੇ ਨੇ ਪਹਿਲਾਂ ਆਪ ਨੂੰ ਸਵਾਰਿਆ, ਤਰਸੇਮ ਲਿਖਾਰੀ ਤਾਹੀਂ ਜਸ ਨੂੰ ਉਚਾਰਿਆ। ਤਰਸੇਮ ਲਿਖਾਰੀ ਤਾਹੀਂ ਜਸ ਨੂੰ ਉਚਾਰਿਆ, ਤਰਸੇਮ ਲਿਖਾਰੀ ਤਾਹੀਂ।
ਰੱਬ ਹੋ ਦਿਆਲ ਨਾਹੀ ਔਗਣ ਚਿਤਾਰਦਾ, ਧੰਨੇ ਦੇ ਪ੍ਰੇਮ ਵਿੱਚ ਰੱਬ ਗਊਆਂ ਚਾਰਦਾ। ਧੰਨੇ ਦੇ ਪ੍ਰੇਮ ਵਿੱਚ ਰੱਬ ਗਊਆਂ ਚਾਰਦਾ, ਧੰਨੇ ਦੇ ਪ੍ਰੇਮ ਵਿੱਚ।